ਤਾਂ ਇਹ ਨੇ SP Jugraj Singh, ਜਿਨ੍ਹਾਂ ਨੇ ਬਣਾਏ ਹਰਮਨਪ੍ਰੀਤ ਵਰਗੇ ਖਿਡਾਰੀ। ਕਦੇ ਇੱਕ ਹਾਦਸੇ 'ਚ ਟੁੱਟੀਆਂ ਸੀ ਲੱਤਾਂ ਤੇ ਛੱਡਣੀ ਪਈ ਸੀ ਹਾਕੀ, ਜੋ ਆਪ ਨਾ ਕਰ ਸਕਿਆ ਉਹ ਚੇਲਿਆਂ ਨੇ ਕਰਕੇ ਦਿਖਾਇਆ। ਤਾਂ ਬਿਲਕੁਲ ਜੋ ਤਸਵੀਰਾਂ ਇਸ ਵੇਲੇ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਦਰਅਸਲ ਇਹ ਤਸਵੀਰਾਂ ਅੰਮ੍ਰਿਤਸਰ ਦੇ SP Jugraj Singh ਦੀਆਂ ਨੇ, ਜਿਸ ਨੇ ਏਸ਼ੀਅਨ ਦੇ ਜੂਨੀਅਰ ਵਰਲਡ ਕੱਪ ਦੇ ਵਿੱਚ ਆਪਣਾ ਜਾਦੂ ਚਲਾ ਜਿਸ ਨੇ ਏਸ਼ੀਅਨ ਦੇ ਜੂਨੀਅਰ ਵਰਲਡ ਕੱਪ 'ਚ ਆਪਣਾ ਜਾਦੂ ਚਲਾਇਆ ਸੀ ਤੇ ਉਸ ਤੋਂ ਬਾਅਦ ਇਹਨਾਂ ਦਾ ਸੁਪਨਾ ਸੀ ਜਿਹੜਾ ਓਲੰਪਿਕ ਦੇ ਹਾਕੀ ਦੇ ਵਿੱਚ ਮੈਡਲ ਜਿੱਤਣਾ ਸੀ ਤੇ ਸੁਪਨਾ ਖੁੱਲੀਆਂ ਅੱਖਾਂ ਦੇ ਨਾਲ ਜ਼ਰੂਰ ਦੇਖਦੇ ਸੀ, ਪਰੰਤੂ ਇਸ ਤਰ੍ਹਾਂ ਜਾਪਦਾ ਹੈ ਜਿਵੇਂ ਇਹਨਾਂ ਦੇ ਸੁਪਨਿਆਂ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੋਵੇ। ਤਾਂ ਬਿਲਕੁਲ ਇਹ ਘਟਨਾ 2003 ਦੀ ਹੈ, ਜਦੋਂ ਜਲੰਧਰ ਛਾਉਣੀ ਰੇਲਵੇ ਸਟੇਸ਼ਨ ਦੇ ਨੇੜੇ ਇਹਨਾਂ ਦੀ ਕਾਰ ਦਾ ਭਿਆਨਕ ਐਕਸੀਡੈਂਟ ਹੋ ਜਾਂਦਾ ਹੈ ਤੇ ਕਾਰ ਦੀ ਛੱਤ ਦੇ ਜਿਹੜੇ ਪਰਖੱਚੇ ਉੱਡ ਜਾਂਦੇ ਨੇ। ਪਰ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਹਿੰਦਾ ਹੈ ਕਿ ਇਹਨਾਂ ਦੇ ਸੱਟਾਂ ਨੇ ਜਿਹੜੀਆਂ ਨਹੀਂ ਲੱਗਦੀਆਂ। ਪਰ ਉਸ ਤੋਂ ਬਾਅਦ ਹਾਦਸੇ ਦੇ ਵਿੱਚ ਇਹਨਾਂ ਦੀਆਂ ਲੱਤਾਂ ਟੁੱਟ ਜਾਂਦੀਆਂ ਨੇ ਤੇ ਸਾਰੇ ਸੁਪਨੇ ਨੇ ਜਿਹੜੇ ਚਕਨਾਚੂਰ ਹੋ ਜਾਂਦੇ ਨੇ। ਤਾਂ ਬਿਲਕੁਲ ਸੁਪਨੇ ਟੁੱਟੇ ਜ਼ਰੂਰ ਨੇ, ਪਰ ਸੁਪਨਿਆਂ ਦਾ ਜਿਹੜਾ ਧੂੰਆਂ ਇਹਨਾਂ ਦੇ ਅੰਦਰ ਧੁਖਦਾ ਹੀ ਰਿਹਾ, ਜਿਸ ਤੋਂ ਬਾਅਦ ਇਹਨਾਂ ਨੇ ਹਰਮਨਪ੍ਰੀਤ ਵਰਗੇ ਖਿਡਾਰੀਆਂ ਨੂੰ ਟ੍ਰੇਨਡ ਕੀਤਾ ਤੇ ਉਹਨਾਂ ਦੀ ਟ੍ਰੇਨਿੰਗ ਸਦਕਾ ਅੱਜ ਉਹਨਾਂ ਨੇ ਓਲੰਪਿਕ ਦੇ ਹਾਕੀ ਦੇ ਵਿੱਚ ਬ੍ਰਾਊਨਜ਼ ਮੈਡਲ ਜਿੱਤਿਆ। ਤਾਂ ਜਿਸ ਤੋਂ ਬਾਅਦ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਹਰਮਨਪ੍ਰੀਤ ਨੇ ਆਪਣਾ ਸਾਰਾ ਕ੍ਰੈਡਿਟ ਹੈ ਜਿਹੜਾ SP Jugraj Singh ਨੂੰ ਦਿੱਤਾ ਹੈ ਕਿ ਇਸ ਮੈਡਲ ਦੇ ਹੱਕਦਾਰ ਅਸਲਦਾਰ ਉਹੀ ਨੇ, ਉਹਨਾਂ ਦੇ ਸੁਪਨੇ ਨੂੰ ਸਾਕਾਰ ਕਰਕੇ ਦਿਖਾਇਆ।